ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵੇਲਾ ਤੇਜਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਫੌਜੀ ਫਾਰਮ ਤੇ ਆਪਾਂ ਪਹੁੰਚੇ ਤੇ ਅੱਜ ਕਾਫੀ ਗਿਣਤੀ 'ਚ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਵੀਡੀਓ ਪੂਰੀ ਵੇਖਿਓ ਅੱਜ ਜ਼ਰੂਰ। ਅੱਜ ਸਾਰੀ ਵੈਰਾਈਟੀ ਤੁਹਾਨੂੰ ਦਿਖਾਉਣੀ ਆ। ਕੋਈ ਤੋਕੜ ਗੱਭਣ ਆ, ਕੋਈ ਤੋਕੜ ਗੱਭਣ ਮੱਝ ਆ, ਕੋਈ ਤੋਕੜ ਗੱਭਣ ਗਾਂ ਆ, ਕੋਈ ਸਜਰ ਆ, ਕੋਈ ਤੋਕੜ ਆ।
ਤੋਕੜਾਂ ਗੱਭਣਾਂ ਮਈਆਂ ਗਾਵਾਂ
ਕੁਛ ਮਾਲ ਅੰਦਰ ਬੱਝਾ ਹੈ ਤੇ ਕੁਛ ਬਾਹਰ ਵੀ ਬੱਝੀਆਂ ਵਾ।
ਤੋਕੜ ਗੱਭਣ।
ਕੁਛ ਗਾਵਾਂ ਜਿਹੜੀਆਂ ਅੱਜ ਗਲੀ ਵੀ ਸਾਰੀ ਭਰੀ ਆ, ਆ ਵੀ ਸਾਰੀਆਂ ਵਿਖਾਉਣੀਆਂ ਤੁਹਾਨੂੰ ਵੀਡੀਓ ਦੇ ਵਿੱਚ। ਅੱਜ ਵੀਡੀਓ ਪੂਰੀ ਜ਼ਰੂਰ ਵੇਖੋ। ਅੱਜ ਇੱਕੋ ਵੀਡੀਓ 'ਚ ਤੁਹਾਨੂੰ ਕਾਫੀ ਗਿਣਤੀ 'ਚ ਮਾਲ ਤੁਹਾਨੂੰ ਦਿਖਾਉਣਾ ਹੈ।
ਉਹ ਦੂਜੇ ਪਾਸੇ ਬੱਧਾ, ਅਗਲੇ ਪਾਸੇ ਵੀ।
ਕੋਈ ਨਹੀਂ।
ਤੇ ਕੁਛ ਪਰਲੇ ਪਾਸੇ ਵੀ ਹੋਰ ਲਾਗੇ ਬੰਨੇ ਦਾ ਸਾਰਾ ਏਰੀਆ ਅੱਜ ਗਾਵਾਂ ਨਾਲ ਭਰਤਾ ਵੀਰ ਜੀ ਉਹਨਾਂ ਨੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ ਜੀ, ਬੜੇ ਬਾਬੇ ਬੁੱਢਾ ਸਾਹਿਬ ਦੀ ਮਿਹਰ ਆ ਜੀ।
ਅੱਜ ਤੇ ਮਿਹਰ ਜ਼ਿਆਦੀ ਹੋ ਗਈ ਲੱਗਦਾ ਆ।
ਹਾਂਜੀ, ਅੱਜ ਆਪਣੇ ਕੋਲ ਵੀਡੀਓ ਤੇ ਹਰਪ੍ਰੀਤ ਭਾਜੀ ਲੇਟ ਪਈ ਆ।
ਅੱਛਾ।
ਜਾਨਵਰ ਆਪਣੇ ਕੋਲ ਤੋਕੜ ਗੱਭਣ ਵੱਛੀਆਂ, ਨਿਰੀਆਂ ਤੋਕੜ ਮਈਆਂ, ਤੋਕੜ ਗੱਭਣ ਸੱਜਰਾਂ ਮਈਆਂ ਆਪਣੇ ਫਾਰਮ ਤੇ ਆਈਆਂ ਵਾ।
ਅੱਛਾ, ਅੱਜ ਸਾਰੀ ਕਾਫੀ ਗਿਣਤੀ 'ਚ ਆ ਅੱਜ ਤੇ।
ਅੱਜ 17 18 ਡੰਗਰ ਹੈਗੇ ਜੀ ਆਪਣੇ ਫਾਰਮ ਤੇ।
ਆਏ ਤੇ ਲਾਗੇ ਬੰਨੇ ਲੋਕਾਂ ਦੇ ਘਰ ਵੀ ਭਰਤੇ ਜੇ ਜਾਪਦਾ।
ਅੱਜ ਤੇ ਮਾਲ ਬੜਾ ਆਪਣੇ ਕੋਲ ਬਾਬੇ ਦੀ ਮਿਹਰ ਨਾਲ।
ਠੀਕ ਆ।
ਹਾਂਜੀ
ਅੱਜ ਪਰ ਵੀਡੀਓ ਨੂੰ ਟਾਈਮ ਪੈ ਗਿਆ ਐਤਕੀ।
ਹਾਂਜੀ ਹਾਂਜੀ।
ਮਾਲ ਫਿਰ ਉਦਾਂ ਵਿਕੀ ਜਾਂਦਾ ਸੀ ਤੇ ਉਸ ਕਰਕੇ ਫਿਰ ਪਾਈ ਨਹੀਂ ਵੀਡੀਓ।
ਅੱਛਾ, ਮਾਲ ਇਕੱਠਾ ਨਹੀਂ ਹੋਣ ਦਿਆ। ਫੌਜੀ ਸਾਹਿਬ ਕਹਿੰਦੇ ਵੀ ਕੋਈ ਇਕੱਠੀਆਂ ਹੋਣ ਤੇ ਪਾਈਏ, ਤੇ ਇਕੱਠੀਆਂ ਨਹੀਂ ਜੁੜਨ ਨਹੀਂ ਦਈਆਂ, ਨਿਕਲੀ ਜਾਂਦੀਆਂ ਸੀ ਨਾਲੋਂ।
ਇਕੱਠਾ ਨਹੀਂ ਹੁੰਦਾ ਜਾਂ ਆਈ ਚਲਾਈ ਥੋੜੀ ਮਾਲ। ਹਾਂਜੀ ਹਾਂਜੀ, ਇਹ ਵੀ ਹੁਣ ਮਾਲ ਵਿੱਚੋਂ ਵਿਕਿਆ ਕੁਝ ਇੱਥੇ ਚਲਾ ਗਿਆ।
ਅੱਜ ਵੀ ਵਿੱਚੋਂ ਕੁਝ ਵੀਰ ਬੈਠੇ ਆ, ਇਹਨਾਂ ਨੇ ਮਾਲ ਲਿਆ ਵਾ, ਵਿੱਚੋਂ ਲੈ ਕੇ ਲੱਦ ਕੇ। ਹੁਣ ਜਿਹੜੀਆਂ ਦਿਖਾਉਣੀਆਂ ਵਿਕਣ ਵਾਲੀਆਂ ਆਪਾਂ 17 18 ਡੰਗਰ ਵਿਖਾਉਣੇ।
ਅੱਛਾ, ਤੇ ਆ ਵੀਰ ਭਰਾ ਸਾਰੇ ਪਸ਼ੂ ਲੈਣ ਵਾਲੇ ਖਰੀਦਣ ਵਾਲੇ ਹੀ ਆਏ ਆ, ਤੇ ਇਸ ਤਰ੍ਹਾਂ ਰੌਣਕ ਫਿਰ ਲੱਗੀ ਰਹਿੰਦੀ ਆ ਕਿ
ਹਾਂਜੀ ਹਾਂਜੀ। ਤੁਹਾਨੂੰ ਪਤਾ ਫੌਜੀ ਫਾਰਮ ਤੇ ਛਿੰਦੋ ਦੀ ਹੱਟੀ ਤੇ ਰੌਣਕ ਲੱਗੀ ਰਹਿੰਦੀ ਆ।
ਰੌਣਕ ਲੱਗੀ ਰਹਿਣੀ ਆ।
ਹਾਂਜੀ।
ਠੀਕ ਆ, ਤੇ ਨਾਮ ਦੱਸ ਦਿਓ ਫਿਰ।
ਨਾਮ ਮੇਰਾ ਮਨਦੀਪ ਸਿੰਘ ਜੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੇ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9872902905, 8195059556।
ਠੀਕ ਆ, ਤੇ ਮਾਲੇਵਾਲ ਦੇ ਪੁਲ ਦੇ ਉੱਤੇ ਹੀ ਨਾ।
ਹਾਂਜੀ, ਮਾਲੇਵਾਲ ਦੇ ਪੁਲ ਤੇ ਵੀਰ ਜੀ ਆਪਾਂ ਰਹਿੰਦੇ ਹਾਂ।
ਠੀਕ ਆ, ਪਹਿਲਾਂ ਫਿਰ ਆ ਮਾਈ ਤੋਂ ਸ਼ੁਰੂਆਤ ਕਰ ਲਈਏ।
ਹਰਪ੍ਰੀਤ ਭਾਜੀ ਸੂਈ ਸਵਾਈ ਮਹੀਂ ਆ, ਮਗਰ ਨੀਲੀ ਦਾ ਕਟਾ ਇਹਦੇ।
ਆਹ ਕੱਟਾ ਆ ਮਗਰ ਇਹਦੇ। ਠੀਕ ਆ।
9-10 ਕਿਲੋ ਦੁੱਧ ਤਿਆਰ ਹੈ ਇਹਦੇ ਥੱਲੇ।
ਅੱਛਾ,
ਤੇ ਖੋਲੋ ਅੰਕਲ ਜੀ।
ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ ਤਾਜੀ ਸੂਈ ਜੀ, ਅੱਜ ਤੇ ਕੋਈ 7ਵਾਂ 8ਵਾਂ ਦਿਨ ਜੇ।
ਠੀਕ ਆ,
9-10 ਕਿਲੋ ਦੁੱਧ ਬੋਲੀ ਤਿਆਰ ਆ।
9-10 ਲੀਟਰ ਤਿਆਰ ਆ।
ਹਾਂਜੀ, ਛੱਗੀ ਮੂੰਹ ਜੇ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਹਰਪ੍ਰੀਤ ਭਾਜੀ ਕੱਟੀ 12 ਕਿਲੋ ਚਵਾਈ ਜਾਊਗੀ। ਨੇੜੇ ਤੇ ਦਿਖਾ ਦਿਓ ਚੱਟੀ ਝੋਟੀ ਨੂੰ, ਆਰਡਰ ਉਡਰ ਬਹੁਤ ਚੰਗਾ ਕੱਟੀ ਨੂੰ ਲੱਗਾ।
ਠੀਕ ਆ, ਬਾਕੀ ਇਹ ਆ ਵੀ ਫਿਕਸ ਜੇ ਹਵਾਨੇ ਦੀ ਆ ਤੇ ਹਵਾਨੇ ਦੇ ਨਾੜਾਂ।
ਹਾਂਜੀ, ਇਧਰ ਨਾੜਾਂ ਦਿਖਾ ਦਿਓ ਹਰਪ੍ਰੀਤ ਭਾਜੀ, ਫਤਿਹਗੜ੍ਹ ਵਾਲਾ ਬਿਜਲੀ ਘਰ ਹੀ ਬਣਿਆ ਵਾ।
ਠੀਕ ਆ, ਠੀਕ ਆ ਜੀ,
ਦੇਖੋ ਬਰੀਕ ਬਰੀਕ ਚੱਡੇ ਤੇ ਨਾੜਾਂ ਵਾ।
ਠੀਕ ਆ।
ਹਾਂਜੀ, ਇਹਦਾ ਹਰਪ੍ਰੀਤ ਭਾਜੀ ਫੋਨ ਤੇ ਕਰਾਂਗੇ, ਇਹਦਾ ਫੋਨ ਤੇ ਕਰਾਂਗੇ, ਬਾਕੀਆਂ ਦਾ ਦੱਸਾਂ।
ਤੇ ਮੁੱਲ ਫਿਰ ਇਹਦਾ? ਅੱਛਾ, ਇਹਦਾ ਫੋਨ ਤੇ ਕਰ, ਬਾਕੀਆਂ ਦੇ ਦੱਸਣੇ ਨੇ।
ਹਰਪ੍ਰੀਤ ਭਾਜੀ ਵੱਡੀ ਵੱਛੀ ਆ ਗਈ ਆ ਜਰਸੀ ਪੰਜਾਬ ਵਾਲੀ।
ਆ ਗੱਬਨ ਜੇ। ਅੱਛਾ
ਇਹ ਫਾਰਮ ਚੋਂ ਜੋੜਾ ਲਿਆ, ਇੱਕ ਸ਼ਾਹੀ ਵਾਲਾ ਇੱਕ ਜਰਸੀ। ਖੋਲੋ ਅੰਕਲ ਜੀ।
ਅੱਛਾ, ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਹਰਪ੍ਰੀਤ ਭਾਜੀ ਦੁੱਧ ਵੱਛੀ 17 18 ਕਿਲੋ ਚਵਾ ਦੂਗੀ। ਅੱਗੋਂ ਕਿਸੇ ਵੀਰ ਨੇ ਅੰਦਾਜ਼ਾ ਲਾ ਲੈਣਾ, ਹਾਲੇ ਵੱਛੀ ਹਫ਼ਤੇ ਦੀ ਕੱਚੀ ਆ।
ਬਾਕੀ ਚੰਗੇ ਕੱਦ ਵਜਨ ਚ ਆ ਜਿਹੜੀ ਇਹ।
ਨੋਰਮਲ ਜਰਸੀਆਂ ਨਾਲੋਂ ਕੱਦ ਵਜਨ ਚੰਗਾ ਆ ਇਹਦਾ।
ਜਾਣ ਦੋ ਅੰਕਲ।
ਲੈ ਜਾਓ, ਝੱਬੂ ਦਾ ਥੋੜਾ ਜਿਹਾ ਕਰਦੀ ਆ। ਬਾਕੀ ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ ਹੈ। ਅੱਜ ਦੀ ਵੀਡੀਓ ਪੂਰੀ ਵੇਖਿਓ ਜਰੂਰ, ਸਾਰੀ ਵੈਰਾਈਟੀ ਤੁਹਾਨੂੰ ਵਿਖਾਉਣੀ, ਵੱਡੇ ਛੋਟੇ ਭਾ ਹਰ ਤਰ੍ਹਾਂ ਦੇ। ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਭਾਜੀ ਵੱਛੀ ਤਾਂ ਤਿਆਰ ਹੋਈ 70-75 ਹਜ਼ਾਰ ਦੀ ਆ, ਹੁਣ ਜਾਇਜ਼ ਦੇ ਦੇਣੀ ਆ।
ਹਾਂਜੀ, ਕਿੰਨੇ ਦੀ?
ਮੁੱਲ ਵੱਛੀ ਦਾ 65, 62 ਦੀ ਦੇ ਦਾਂਗੇ।
ਅੱਛਾ, 62,000 ਦੀ।
ਹਾਂਜੀ, ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਹਾਂਜੀ ਕਰਾਂਗੇ, ਛੋਟ ਛੱਪਾ ਕਰਾਂਗੇ।
ਖੁੱਲੇ ਮਾਨਤਾਨ ਤੇ ਹੋਣਗੇ, ਮਾਨਤਾਨ ਖੁੱਲੇ ਹੀ ਹੋਣੇ ਆ।
ਇਹ ਸਾਹੀਵਾਲ ਵੈੜ ਹੈਗੀ ਆ, ਇਹ ਵੀ ਬਹੁਤ ਚੰਗੀ ਆ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਹਰਪ੍ਰੀਤ ਭਾਜੀ ਇਹ ਵੀ 15 ਪਲੱਸ ਵਾਲੀ ਆ।
ਅੱਛਾ,
ਤੇ ਥਣ ਦਿਖਾ ਦਿਓ ਵੈੜ ਦਾ,
ਠੀਕ ਆ। ਥਣ ਬੜਾ ਕਮਾਲ ਦਾ ਵਾ। ਬਾਕੀ ਜਰਸੀ ਸਾਹੀਵਾਲ ਕ੍ਰੋਸ ਚ ਆ।
ਵੱਡੀ ਵੱਛੀ ਆ ਜੀ। ਬਾਕੀ ਵੱਛੀ ਦੀਆਂ ਢਿੱਲਾਂ ਢੁੱਲਾਂ ਬਹੁਤ ਜ਼ਿਆਦਾ, ਬਣੂ ਬੜੀ ਵੱਛੀ, ਹਲੇ ਹਫਤੇ ਦੀ ਕੱਚੀ ਆ ਇਹ ਵੀ। ਬਾਕੀ ਠੰਡੀ ਠੰਡੀ ਆ।
ਤੇ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ, ਥਣ ਕਾਫੀ ਕਮਾਲ ਦਾ ਆ।
ਆ ਜਾਓ ਅੰਕਲ, ਲੈ ਜਾਓ।
ਕੱਦ ਕਾਠ ਇਹਦਾ ਵੀ ਚੰਗਾ ਵਾ, ਐਚ ਐਫ ਗਾਵਾਂ ਵਰਗਾ ਕੱਦ ਆ ਜਿਹੜਾ ਇਹਦਾ। ਬਾਕੀ ਕੋਈ ਵੀਰ ਆਣ ਕੇ ਵੇਖੇ, ਜਿਹੜੇ ਵੀਰ ਨੂੰ ਜਿੰਨੇ ਕਿਸੇ ਨੇ ਗਾਂ ਲੈਣੀ ਅੱਜ ਜ਼ਰੂਰ ਕੋਈ ਨਾ ਕੋਈ ਪਸੰਦ ਆਊਗੀ।
ਹਰਪ੍ਰੀਤ ਭਾਜੀ ਬਹੁਤ ਵੱਛੀ ਚੰਗੀ ਆ।
ਤੇ ਇਹਦਾ ਫਿਰ ਮੁੱਲ
ਹਰਪ੍ਰੀਤ ਭਾਜੀ ਵੱਛੀ ਦਾ 55,000 ਦੀ, ਪਰ ਜਾਇਜ਼ ਕਰਨਾ।
ਕਿੰਨਾ?
ਇਹਦਾ ਮੁੱਲ 45, ਦੋ ਹੀ ਛੋਟ,
ਅੱਛਾ, 43,000 ਦੀ।
42 ਦੇ ਦਾਂਗੇ।
ਅੱਛਾ, 42 ਦੀ।
ਹਾਂਜੀ, ਇੱਕ ਆ ਕਾਲੀ ਵੱਛੀ ਆ ਗਈ ਆ ਪਹਿਲਣ।
ਠੀਕ ਹੈ ਜੀ। ਅੱਛਾ, ਤੋਰ ਦੋ ਫਿਰ ਇਹਨਾਂ ਵੀ।
ਹੈਲੋ, ਬਸ ਹੁਣ ਦੀ ਰਹਿ ਗਈ ਵੀਡੀਓ ਬਣਾਉਣ ਡਏ ਆ, ਬਸ ਆ ਗਿਆ।
ਸੂਆ ਜਿਹੜਾ ਕਹਿੰਦੇ ਵੀ ਇਹਨੇ ਪਹਿਲਾਂ ਹੀ ਸੂਣਾ ਆ, ਕੋਈ ਹਫ਼ਤਾ 10 ਦਿਨ ਇਹ ਵੀ ਲੈ ਜਾਊਗੀ।
ਠੀਕ, ਪਹਿਲਣ ਆ ਵੱਛੀ
ਇਹ ਕਿੰਨਾ ਦੁੱਧ ਭਰੀ ਜਾਊਗੀ?
ਹਰਪ੍ਰੀਤ ਭਾਜੀ, ਪਹਿਲਣ ਵੱਛੀ 8-9 ਕਿਲੋ ਚਵਾਈ ਜਾਊਗੀ, 7-8 ਕਿਲੋ। ਜਰਸੀ ਆ ਵੱਛੀ ਬੜੀ, ਬਾਕੀ ਚੰਗੀ ਵੱਛੀ।
ਬਾਕੀ ਸੋਹਣੀ ਆ ਵੈੜ ਉਤਰਾ। ਇਹ ਆ ਵੀ ਚਲੋ ਜਿਹਨੇ ਘਰ ਰੱਖਣੀ ਆ ਉਸ ਹਿਸਾਬ ਨਾਲ ਚੰਗੀ ਆ,
ਹਲੇ ਹਰਪ੍ਰੀਤ ਭਾਜੀ 10 ਦਿਨਾਂ ਦੀ ਕੱਚੀ ਵੱਛੀ ਬਣੂਗੀ।
ਅਜੇ ਤਿਆਰ ਹੋਣੀ ਆ। ਬਾਕੀ ਥਣ ਚੰਗਾ ਦੂਰ ਦੂਰ ਲੱਗਾ ਆ। ਤੇ ਮੁੱਲ ਫਿਰ ਇਹਦਾ?
ਹਰਪ੍ਰੀਤ ਭਾਜੀ ਵੱਛੀ ਦੀ 35,000 ਦੀ, ਪਰ ਫੌਜੀ ਫਾਰਮ ਤੇ ਉਹ ਰੇਟ ਨਹੀਂ ਹੋਣਾ, ਇਹ 30 ਦੀ ਵੱਛੀ ਦੇ ਦੇਣੀ ਹੈ।
ਹਾਂਜੀ। ਅੱਛਾ, 30,000 ਦੀ ਪਹਿਲਾ ਸੂਆ।
ਹਾਂਜੀ ਹਾਂਜੀ ਅੰਕਲ ਖੋਲੋ।
ਤੇ ਹੁਣ ਆ ਵੀ ਇਹਦਾ ਸੂਆ,
ਇਹਦਾ ਦੂਜਾ ਸੂਆ ਜੀ।
ਤੇ ਇਹ ਕਿੰਨਾ ਕੁ ਲੈ ਜੂ ਟਾਈਮ?
ਇਹ ਹਰਪ੍ਰੀਤ ਭਾਜੀ 10-10 ਦਿਨ ਹੀ ਖੜਨਗੀਆਂ।
ਅੱਛਾ, ਤੇ ਇਹ ਕਿੰਨਾ ਕੁ ਦੁੱਧ ਵਾਲੀ ਜੇ?
ਹਾਂਜੀ, ਇਹ ਵੀ ਹਰਪ੍ਰੀਤ ਭਾਜੀ 9-10 ਕਿਲੋ ਚਵਾਈ ਜਾਊਗੀ।
ਠੀਕ ਆ।
ਛੋਟੇ ਜਿਹੇ ਕੱਦ ਦੀ ਵੱਛੀ, ਸੋਹਣੀ ਮੂੰਹ ਮਾ ਵੱਛੀ ਨੂੰ ਬਹੁਤ ਸੋਹਣਾ ਲੱਗਾ,
ਇਹਦਾ ਛੋਟਾ ਕੱਦ ਆ, ਬਾਕੀਆਂ ਦੇ ਕੱਦ ਚੰਗੇ ਸੀ। ਅੱਜ ਲੈ ਆਓ ਜੀ।
ਬਹੁਤ ਚੰਗੀ ਵੱਛੀ, ਠੰਡੀ ਠੰਡੀ ਬੜੀ ਹੈ। ਬਾਕੀ ਢਿੱਲਾਂ ਢੁੱਲਾਂ ਬੜੀਆਂ, ਬਣੂ ਬੜੀ। ਲੈ ਜਾਓ।
ਠੀਕ ਹੈ ਜੀ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ, ਇਹ ਵੀ ਵੱਛੀ ਤੇ ਆ 35,000 ਦੀ, ਪਰ ਜਾਇਜ਼ ਇਹ ਵੀ 30 ਦੀ ਦੇ ਦੇਣੀ, ਜਿਹੜਾ ਮਰਜ਼ੀ ਵੀਰ ਭਰਾ ਲੈ ਲੇ, ਭਾਵੇਂ ਆਹ ਲੈ ਲੇ ਭਾਵੇਂ ਆਹ, ਇਹ ਵੀ 30 ਦੀ ਦੇ ਦਾਂਗੇ।
ਅੱਛਾ, ਠੀਕ ਆ।
ਹਾਂਜੀ, ਖੋਲੋ ਗਾੜੀ ਵੀਰ ਜੀ।
ਤੇ ਹੁਣ ਆ
ਹਰਪ੍ਰੀਤ ਜੀ, ਆਪਣਾ ਮਾਲ ਸਾਡੇ ਕੋਲ ਪੂਰਾ ਤਿਆਰ ਨਹੀਂ ਹੋਇਆ, ਮਾਲ ਸਾਰਾ ਅੱਜ ਹੀ ਉਤਰਿਆ ਤੇ ਠੰਡ ਕਰਕੇ ਮਾਲ ਨਹੀਂ ਸਾਡੇ ਕੋਲ ਤਿਆਰ ਹੋਇਆ ਪੂਰਾ।
ਅੱਛਾ,
ਅੱਜ ਨਵਾਈਆਂ ਨਵਾਈਆਂ, ਮਾਲ ਭੁੱਖਾ ਇਸ ਕਰਕੇ, ਮਾਲ 17 18 ਡੰਗਰ ਤੁਹਾਨੂੰ
ਨਵਾਈਆਂ ਨਵਾਈਆਂ ਮਾਲ ਸਾਰਾ ਭੁੱਖਾ ਜੀ ਸਾਡੇ ਕੋਲ।
ਅੱਜ ਡੰਗਰ ਵੀ ਵੱਧਦੇ ਆ ਤੇ ਫਿਰ
ਪਤਾ। ਹਾਂਜੀ, ਵੱਛੀਆਂ ਆਪਣੇ ਕੋਲ 20 ਤੋਂ ਬਾਹਰ ਹੀ ਵੱਛੀਆਂ ਲੈ ਗਏ ਵੀਰ।
ਹਾਂਜੀ
ਅੱਛਾ, ਕੁਛ ਵਿੱਚ ਚਲ ਗਈਆਂ ਵਾ।
ਹਰਪ੍ਰੀਤ ਭਾਜੀ, ਵੱਡੀ ਵੈੜ ਆ।
ਇਹ ਕੱਦ ਕਾਠ ਤੇ ਚੰਗੀ ਆ।
ਇਹ ਵੱਛੀ ਦੂਜਾ ਸੂਆ ਵਾ।
ਅੱਛਾ,
ਹਟ ਬੜੀ, ਬਾਕੀ ਇਹ ਵੀ ਵੱਛੀ ਠੰਡੀ ਠੰਡੀ ਆ। ਇਹ ਇਥੋਂ ਆਪਣੇ ਲਾਗੋਂ ਲਈ ਆ, ਚਾਚਾ ਜੀ ਕੋਲ ਲਈ ਆ।
ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਵੱਛੀ ਨੇ ਪਹਿਲੇ ਨੇ ਵੱਛੀ ਨੇ 13 14 ਕਿਲੋ ਦੁੱਧ ਚਵਾਇਆ, ਐਤਕਾਂ ਦੂਸਰਾ ਸੂਆ ਵਾ।
ਅੱਛਾ, ਇਹ ਭਲਾ ਭੁਲਾ ਪੈਂਦੀਆਂ ਵਾ ਤੇ ਹਨਾ ਕੁਛ।
ਹਾਂਜੀ ਹਾਂਜੀ, ਠੰਡੀ ਠੰਡੀ ਬੜੀ ਆ। ਅੰਕਲ, ਚਿਹਰਾ ਚੂਰਾ ਦਿਖਾ ਦਿਓ, ਗਾੜੀ ਮੂੰਹ ਦਿਖਾ ਦਿਓ, ਜਾਣ ਦੋ।
ਲੈ ਜਾ। ਕਿੰਨਾ ਦੁੱਧ ਦੱਸਿਆ ਸੀ ਕੱਢੀ ਜਾਊਗੀ ਇਹ?
ਇਹ 13 ਕਿਲੋ ਪਹਿਲੇ ਵੱਛੀ ਨੇ ਚਵਾਇਆ, ਬਾਕੀ ਕੋਈ ਵੀਰ ਆਪਣੀ ਸਮਝ ਲਾ ਲੇ, ਐਤਕਾਂ ਦੂਜਾ ਸੂਆ ਵਾ।
ਅੱਛਾ, ਠੀਕ ਆ।
ਹਾਂਜੀ ਹਰਪ੍ਰੀਤ ਭਾਜੀ, ਵੱਛੀ ਦੇ ਵੀ 45 46 ਹਜ਼ਾਰ ਦੀ, ਪਰ ਇਹ ਜਾਇਜ਼ ਦੇ ਦੇਣੀ ਹੈ।
ਤੇ ਇਹਦਾ ਮੁੱਲ ਫਿਰ? ਹਾਂਜੀ, ਕਿੰਨੇ ਦੀ?
ਇਹ ਹਰਪ੍ਰੀਤ ਭਾਜੀ ਦੇ ਦੇਣੀ ਹੈ ਪੂਰੇ 40 ਦੀ।
40,000 ਦੀ।
ਹਾਂਜੀ, ਮੌਕੇ ਤੇ ਕਰ ਦਾਂਗੇ।
ਬਾਕੀ ਚਲੋ ਮੌਕੇ ਤੇ ਛੋਟ ਛਾਟ ਹੋ ਜਾਊਗੀ।
ਗਾੜੀ ਜਰਸੀ ਵੱਛੀ ਖੋਲੋ ਵੀਰ ਜੀ।
ਤੇ ਹੁਣ ਆਹ ਜਰਸੀ ਇੱਕ ਤੁਹਾਨੂੰ ਦਿਖਾਉਣੀ ਹੈ, ਵੀ ਗੱਭਣ ਆ।
ਹਾਂਜੀ ਹਾਂਜੀ।
ਹਾਂਜੀ, ਖੋਲ ਦੇ ਖੋਲ ਦੇ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਰਪ੍ਰੀਤ ਭਾਜੀ, ਇਹ ਵੀ ਵੱਛੀ 10 ਕਿਲੋ ਚਵਾਈ ਜਾਊਗੀ।
ਅੱਛਾ, ਤੇ ਇਹਦਾ ਟਾਈਮ?
ਹਾਂਜੀ, ਟਾਈਮ ਹਫਤਾ ਪਿਆ, ਧਿਆਨ ਨਾਲ।
ਸੂਆ ਕਿੰਨਵਾਂ ਸੂਣਾ ਜੀ ਇਹਨੇ?
ਇਹ ਉਹ ਤੇ ਪਹਿਲਾਂ ਕਹਿੰਦੇ ਕੋਈ ਵੀ ਦੂਜਾ ਸੂਆ ਲਾ ਲੇ।
ਅੱਛਾ,
ਹਾਂਜੀ
ਬਾਕੀ ਅੱਜ ਹੈਗਾ ਵੀ ਸਾਰਾ ਬੱਦਲ ਵਾਲਾ ਵਾ, ਬੱਦਲ ਵਾਲਾ ਮੌਸਮ, ਉਹਦੇ ਕਰਕੇ ਅੱਜ ਕੁਛ ਪੂਰੀਆਂ ਨਵਾਈਆਂ ਨਵਾਈਆਂ ਵੀ ਨਹੀਂ।
ਹੁਣ ਦੱਸ ਦੇ ਉਹਦਾ ਮੰਜਾ ਵੀ ਅੰਦਰ।
ਹਰਪ੍ਰੀਤ ਭਾਜੀ, ਵੱਛੀ ਬਹੁਤ ਸੋਹਣੀ ਆ, ਜਿਹੜੇ ਵੀਰ ਨੇ ਰੱਖਣੀ ਜਰਸੀ, ਜਰਸੀ ਦੇ ਵੀਰ ਸ਼ੌਕੀਨ ਆ ਉਹਨਾਂ ਵਾਸਤੇ।
ਠੀਕ ਆ, ਠੀਕ ਆ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ, ਵੱਛੀ ਦੇ ਵੀ 35,000 ਦੀ, ਪਰ ਇਹ ਜਾਇਜ਼ ਦੇ ਦੇਣੀ ਹੈ, 31,000 ਦੀ ਵੱਛੀ ਦੇ ਦੇਣੀ ਹੈ।
ਹਾਂਜੀ, ਇਹ 31,000 ਦੀ।
ਹਾਂਜੀ, ਗਾੜੀ ਹਰ ਤੋਕੜ ਦੇ ਦੁੱਧ 6-7 ਕਿਲੋ ਜੇ,
ਆਹ ਤੋਕੜ
ਇਹ ਲੰਡੀ ਆ ਹਨਾ।
ਲੰਡੀ ਆ।
ਇਹ ਬਣੀ ਹੋਈ ਕਿਲੋ ਸਵਾ ਦੇਣੇ ਸਾਡੇ ਕੋਲ ਬਣੀ ਹੈ, ਕੋਈ
ਐ ਨੂੰ ਕਰ ਦੋ, ਐ ਨੂੰ ਕਰ ਦੋ।
ਇਹਨੂੰ
ਉੱਧਰ ਤੋੜ ਦੇਣੇ ਆਪਣੇ ਕੋਲ ਬਣੀ ਹੈ।
ਵੇਖੀ ਵੇਖੀ ਧਿਆਨ ਨਾਲ।
ਕਿੰਨਾ ਦੁੱਧ? 6 ਕਿਲੋ,
6 ਕਿਲੋ, 5 ਹੀ ਲਾ ਲੇ ਕੋਈ ਵੀਰ।
5-6 ਕਿਲੋ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ ਵੀ। ਤੇ ਗਾੜੀ ਵੀ ਬਣੀ ਦੱਸਦੇ ਆ।
ਹਾਂਜੀ, ਆਪਣੇ ਕੋਲ ਬਣੀ 20 ਕੁ ਦਿਨ ਹੋ ਗਏ ਆ।
ਚਲੋ ਆਜੋ ਲੈ ਆਓ।
ਲੈ ਆਓ। ਇਹਦਾ ਹਰਪ੍ਰੀਤ ਭਾਜੀ ਇੱਥੇ ਦੱਸ ਦਈਏ ਮੁੱਲ।
ਕਿੰਨਾ ਮੁੱਲ ਇਹਦਾ?
ਹਰਪ੍ਰੀਤ ਭਾਜੀ, ਮੁੱਲ ਇਹਦਾ ਭਾਵੇਂ 17 ਕਰੀਏ 18 ਕਰੀਏ, 14 ਦੀ ਜੱਸ ਨੂੰ ਉਹ ਦੇ ਦਾਂਗੇ।
ਹਾਂਜੀ, 14,000 ਦੀ।
ਹਾਂਜੀ ਵੀਰ ਲਿਆ ਗਾੜੀਆਂ ਖੋਲ ਕੇ। ਹਾਂ ਲੈ
ਹੁਣ ਜਿਹੜੀ ਅਗਲੀ ਦਿਖਾਉਣ ਲੱਗੇ ਆ,
ਉਹ ਜਰਸੀ ਹਰਪ੍ਰੀਤ ਭਾਜੀ ਗੱਬਣ ਵੱਛੀ।
ਉਹ ਕਿੰਨੇ ਕੁ ਦੁੱਧ ਵਾਲੀ ਜੇ?
ਹਰਪ੍ਰੀਤ ਭਾਜੀ ਉਹ ਵੀ 12-13 ਕਿਲੋ ਵਾਲੀ ਜੀ।
ਠੀਕ ਹੈ, ਤੇ ਇਹ ਕਿੰਨਾ ਕੁ ਲੈ ਜੂਗੀ ਟਾਈਮ?
ਇਹ ਹਫਤਾ ਰਹਿ ਜੂ ਹਰਪ੍ਰੀਤ ਭਾਜੀ।
ਠੀਕ ਹੈ ਜੀ।
ਜਰਸੀ ਵੱਛੀ ਆ, ਬਾਹਲੀ ਚੰਗੀ, ਬੁਲਬੁਲ ਦਾ ਬੱਚਾ ਹੀ ਆ। ਹਰਪ੍ਰੀਤ ਭਾਜੀ ਅੱਜ ਆਪਣੇ ਕੋਲ ਮਾਲ ਸਾਂਭਿਆ ਨੀ ਗਿਆ, ਪਰ ਵੱਛੀਆਂ ਭਲਕੇ ਅਸਲ ਵੀਡੀਓ ਪੈਂਦੀ ਨਾ।
ਹਾਂਜੀ,
ਅੱਜ ਤੁਸੀਂ ਆਏ, ਕੱਲ ਹੁੰਦੇ ਵੱਛੀਆਂ ਕੱਲ ਨੂੰ ਰੱਜੀਆਂ ਪੁੱਜੀਆਂ, ਅੱਜ ਮਾਲ ਭੁੱਖਾ ਵਾ, ਅੱਜ ਹੀ ਉਤਰੀਆਂ।
ਠੀਕ ਆ।
ਲੈ ਜਾਓ ਮਾੜਾ ਜਿਹਾ ਚਿਹਰਾ ਦਿਖਾਇਓ ਹਰਪ੍ਰੀਤ ਭਾਜੀ ਵੱਛੀ ਦਾ।
ਚਲੋ ਅੱਜ ਲੈ ਆਓ। ਆ 98 ਦੇ ਵੀ ਦੇਖ ਸਕਦੇ ਜੇ, ਚਿਹਰਾ ਇਹਦਾ ਦੇਖ ਸਕਦੇ, ਕਾਫੀ ਖੂਬਸੂਰਤ ਆ, ਬੋਦੀ ਵਾਲੀ ਵੈੜ ਆ।
ਇੱਧਰ ਪੈਂਦੀ ਕਾਲੇ ਡੇਲਿਆਂ ਵਾਲੀ ਹਰਪ੍ਰੀਤ ਭਾਜੀ ਵੱਛੀ ਆ।
ਲੈ ਜਾਓ ਫਿਰ,
ਇਹਦਾ ਹਰਪ੍ਰੀਤ ਭਾਜੀ ਇੱਥੇ ਕਰ ਲਈਏ ਮੁੱਲ।
ਦੱਸ ਦਿਓ ਇਹਦਾ ਮੁੱਲ ਫਿਰ।
ਹਰਪ੍ਰੀਤ ਭਾਜੀ ਵੱਛੀ ਦੇ ਇਹ ਵੀ 40,000 ਦੀ, ਪਰ ਇਹ ਜਾਇਜ਼ ਦੇ ਦੇਣੀ ਆ, ਇਹ 35,000 ਦੀ ਦੇ ਦਾਂਗੇ।
ਹਾਂਜੀ, ਕਿੰਨੇ ਦੀ? ਅੱਛਾ, 35,000 ਦੀ ਦੇ ਦੇਣੀ ਆ।
ਹਾਂਜੀ
ਬਾਕੀ ਮਾਨਤਾਨ ਸਾਰੀਆਂ ਚ ਖੁੱਲੇ ਹੋਣੇ ਆ, ਕੋਈ ਵੀਰ ਫੋਨ ਲਾਵੇ ਬਸ।
ਹੁਣੇ ਆ, ਹੁਣੇ ਆ ਹਰਪ੍ਰੀਤ ਭਾਜੀ ਗਾੜੀ ਆ ਗਏ ਨਿੱਕੇ ਨਿੱਕੇ ਰੇਟ।
ਅੱਛਾ, ਇਹਦੇ ਬਾਰੇ ਦੱਸ ਦਿਓ।
ਹਾਂਜੀ ਲਿਆਓ ਵੀਰ ਜੀ, ਉਹ ਦੂਜੀ ਵੱਛੀ ਖੋਲ ਕੇ ਲਿਆ। ਹਰਪ੍ਰੀਤ ਭਾਜੀ ਇਹ ਗੱਬਣ ਵੱਛੀ ਆ, ਦਿਨ ਵੱਛੀ ਲੈ ਜੂ ਕੋਈ 6 ਲੈ ਜੇ 5 ਲੈ ਜੇ, ਛੋਟੇ ਜਿਹੇ ਕੱਦ ਦੀ ਆ, ਥਣ ਵੱਛੀ ਨੂੰ ਬਾਹਲਾ ਚੰਗਾ ਲੱਗਾ, ਗੁਲਾਬੀ ਥਣ ਲੱਗਾ।
ਅੱਛਾ ਅੱਛਾ, ਕੱਦ ਛੋਟਾ ਇਹਦਾ, ਪਰ ਥੱਲਿਓਂ ਵੱਡੀਆਂ ਵਾਂਗੂ ਹੀ ਆ, ਥੱਲਿਓਂ ਫੱਬਦੀ।
ਹਰਪ੍ਰੀਤ ਭਾਜੀ ਥੱਲੇ ਆਉਂਦੇ ਵੱਡੀਆਂ ਨਾ ਪਰਾਂ ਕਰੂਗੀ, ਖਿਲਾਰਿਓ ਵੀਰ ਜੀ। ਬਾਕੀ ਵੀਰ ਜੀ ਇੱਧਰ ਦਿਖਾਇਓ ਵੱਛੀ ਆ ਲੱਗ ਜਾਣਗੇ।
ਆਹ ਦੇਖ ਸਕਦੇ,
ਵੱਛੀ ਨੂੰ ਗੁਲਾਬੀ ਥਣ ਲੱਗਾ, ਕੰਨ ਨੂੰ ਗੱਲਾਂ ਕਿਤੇ।
ਠੰਡੀ ਸੀਲ ਆ ਉਤਰਾ।
ਇਹ ਪਠਾਨਕੋਟ ਵਾਲਾ ਖੀਰਾ ਹੀ ਥਣ ਲੱਗਾ, ਬਾਕੀ ਢਿੱਲਾਂ ਢੁੱਲਾਂ ਬੜੀਆਂ ਵੱਛੀ ਨੂੰ ਬਣੂ ਬੜੀ।
ਠੀਕ ਆ,
ਹਾਂਜੀ
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ ਵੱਛੀ ਦੇ 30,000 ਦੀ, ਪਰ ਤੁਹਾਨੂੰ ਪਤਾ ਫੌਜੀ ਫਾਰਮ ਤੇ ਜਾਇਜ਼ ਹੁੰਦਾ, ਇਹ 26,000 ਦੀ ਜੱਸ ਨੂੰ ਉਹ ਦੇ ਦੇਣੀ ਹੈ।
ਹਾਂਜੀ ਹਾਂਜੀ, 26,000 ਦੀ ਦੇ ਦੇਣੀ ਆ।
ਹਾਂਜੀ
ਤੇ ਹੁਣ ਜਿਹੜੀ ਇਹ ਤੋਂ ਬਾਅਦ ਦਿਖਾਉਣ ਲੱਗੇ ਆ,
ਉਹ ਵੀ ਹਰਪ੍ਰੀਤ ਭਾਜੀ ਗੱਭਣ ਵੱਛੀ ਲਈ ਆ, ਉਹ ਖੋਲ ਖੋਲ।
ਆ ਵੀ ਗੱਭਣ ਆ,
ਹਾਂਜੀ
ਗੱਬਣ ਵੀਰ ਜੀ, ਗੱਬਣ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਰਪ੍ਰੀਤ ਭਾਜੀ 10-11 ਕਿਲੋ ਚਵਾਈ ਜਾਊਗੀ, ਇਹ ਵੀ ਜਾਇਜ਼ ਦੇ ਦੇਣੀ ਆ।
ਠੀਕ ਆ।
ਜੇ ਕੋਈ ਵੀਰ ਜੋੜਾ ਲਊਗਾ ਮਾਨਤਾਨ ਹੋਰ ਕਰ ਦਾਂਗੇ।
ਅੱਛਾ,
ਹਾਂਜੀ
ਚਲੋ ਮਾਲ ਭੁੱਖਾ ਚ ਨਾ ਮਾਲ ਅੱਜ ਹੀ ਉਤਰਿਆ ਸਾਰਾ।
ਲੈ ਆਓ ਵੀਰ ਜੀ। ਬਾਕੀ ਇਹ ਵੀ ਹਰਪ੍ਰੀਤ ਭਾਜੀ ਠੰਡੀ ਠੰਡੀ ਬੜੀ, ਇਹਨੂੰ ਵੀ ਗੁਲਾਬੀ ਥਣ ਲੱਗਾ, ਇਧਰੋਂ ਨੇੜੇ ਤੋਂ ਦਿਖਾ ਦਿਓ। ਐਰ ਸ਼ਹਿਰ ਦੇ ਵਿੱਚ ਕਰਾਉਸ ਆ ਜਾਂਦੀ, ਐਰ ਸ਼ਹਿਰ ਜਰਸੀ 'ਚ। ਇਹਦਾ ਹਰਪ੍ਰੀਤ ਭਾਜੀ ਇੱਥੇ ਮੁੱਲ ਕਰ ਲਈਏ।
ਆਹ ਦੇਖ ਸਕਦੇ ਜੇ। ਤੇ ਦੱਸ ਦਈਏ ਫਿਰ ਇਹਦਾ ਮੁੱਲ।
ਹਰਪ੍ਰੀਤ ਭਾਜੀ ਇਹ ਵੀ 26,000 ਦੀ ਦੇ ਦੇਣੀ ਹੈ।
ਅੱਛਾ, ਇਹ ਵੀ 26,000 ਦੀ।
ਹਾਂਜੀ ਤੇ ਕੋਈ ਮਾਨਤਾਨ ਹੋਰ ਕਰ ਦਾਂਗੇ।
ਤੇ ਜੇ ਕੋਈ ਜੋੜਾ ਲੈ ਜਾਊਗਾ ਤੇ ਮਾਨਤਾਨ ਖੁੱਲਾ ਹੋ ਜੂ ਮਾਨਤਾਨ, ਹਨਾ।
ਹਾਂਜੀ ਹੁਣ ਬਾਹਰ ਆ ਜਾਓ।
ਤੇ ਬਾਹਰ ਵੀ ਦਿਖਾ ਦਈਏ ਹੁਣ ਜਿਹੜੀਆਂ, ਤੇ ਹੁਣ ਆ ਜਿਹੜੀਆਂ ਬਾਹਰ ਗਾਵਾਂ ਦਿਖਾਉਣ।
ਹਰਪ੍ਰੀਤ ਭਾਜੀ ਇਹ ਆ ਤੋਕੜ ਵੱਛੀ, 5-6 ਕਿਲੋ ਦੁੱਧ ਆ ਇਹਦੇ ਥੱਲੇ, ਇਹਨੂੰ ਬਣੀ ਨੂੰ 20 ਦਿਨ ਹੋ ਗਏ ਆ।
ਅੱਛਾ ਅੱਛਾ ਅੱਛਾ,
ਇਹ ਵੀ ਆਪਣੇ ਕੋਲ ਬਣੀ ਆ ਤੇ ਇਹ ਵੱਛੀ ਜਾਇਜ਼ ਦੇ ਦੇਣੀ ਆ, ਵੱਡੀ ਵੱਛੀ ਫਾਰਮ 'ਚ ਲਈ ਆ।
ਇਹ ਕਿੰਨੇ ਦੀ ਦੇ ਦੇਣੀ?
ਡਰਦੀ ਆ ਥੋੜੀ ਜੀ। ਬੰਦ ਹੋ।
ਇਹ ਕਿੰਨੇ ਦੀ ਦੇ ਦਈਏ?
ਹਰਪ੍ਰੀਤ ਭਾਜੀ, ਇਹ ਵੀ ਜਾਇਜ਼ ਦੇ ਦੇਣੀ ਆ। ਵੱਛੀ ਬੱਕਰਾ ਹੀ ਆ 70,000 ਦੀ, ਜਿਹੜਾ ਵੀਰ ਸਾਂਭ ਕਰ ਲੇ।
ਹਾਂਜੀ
ਥਣ ਥੁਣ ਦਿਖਾ ਦਿਓ, ਵੱਛੀ ਬਹੁਤ ਚੰਗਾ ਲੱਗਾ।
ਹਾਂਜੀ,
ਹੁਣ ਇਹ ਹਰਪ੍ਰੀਤ ਭਾਜੀ ਜਾਇਜ਼ ਦੇ ਦੇਣੀ ਆ ਸਿਰਫ 15,000 ਦੀ।
15,000 ਦੀ।
ਡੱਬੀ ਵੈੜ ਆ, ਫੰਡਰ ਵੱਛੀ ਲੈਣ ਨਾਲੋਂ ਚੰਗੀ ਜੇ।
ਠੀਕ ਆ।
ਹਾਂਜੀ, ਇੱਕ ਆਪਣੇ ਕੋਲ ਤੋਕੜ ਗੱਭਣ ਮਹੀਂ ਆ, ਉਹ ਵੀ ਦਿਖਾ ਦਿਓ।
ਕਿਹੜੀ ਆ ਮੱਝ ਤੋਕੜ ਗੱਭਣ ਆ?
ਇਹ ਤੋਕੜ ਗੱਭਣ 4 ਮਹੀਨਿਆਂ ਦੀ, ਚੈੱਕ ਪਾਸ, 3 ਕਿਲੋ ਦੁੱਧ। ਕੋਈ ਵੀਰ ਆਪਣਾ ਡਾਕਟਰ ਨਾਲ ਲਿਆ ਕੇ ਚੈੱਕ ਕਰਾ ਕੇ ਖੜ ਸਕਦਾ।
ਅੱਛਾ,
ਘੁਮਾ ਦਿਓ ਇੱਕ ਵਾਰੀ।
4 ਮਹੀਨਿਆਂ ਦੀ ਚੈੱਕ ਪਾਸ ਚ।
ਹਾਂਜੀ,
4 ਮਹੀਨਿਆਂ ਦੀ ਆਪਣਾ ਡਾਕਟਰ ਲਿਆ ਕੇ।
ਡਾਕਟਰ ਆਪਣਾ ਵੀਰ ਕੋਈ ਲੈ ਆਵੇ।
ਲੈ ਜਾ, ਸਿੱਧੀ ਤੋਰ ਦੋ ਇੱਕ ਵਾਰੀ। ਬਾਕੀ ਉਸ ਤਰ੍ਹਾਂ ਪਿੱਠ ਪੁੜੇ ਤੋਂ ਚੰਗੀ ਆ, ਰਾਜੀ ਆ ਝੋਟੀ ਪੂਰੀ।
ਲੈ ਆਓ ਅੰਕਲ, ਘੁਮਾ ਦਿਓ ਇੱਕ ਵਾਰੀ, ਮੂੰਹ ਮਾ ਦਿਖਾ ਦਿਓ।
ਅੱਜ ਲੈ ਆਓ। ਇਹ ਆ ਵੀ ਅੰਦਰ ਬੱਝੀ ਰਹੀ ਆ, ਉਹਦੇ ਕਰਕੇ ਰੰਗ ਥੋੜਾ ਲਾਲ ਜਿਹਾ ਹੋਇਆ ਵਾ, ਉਦਾਂ ਵੀ
ਇਹ ਹਰਪ੍ਰੀਤ ਭਾਜੀ ਡੇਅਰੀ 'ਚੋਂ ਆਈ ਹੈ, ਡੇਅਰੀ 'ਚ ਤੁਹਾਨੂੰ ਪਤਾ ਥੋੜਾ ਮਾਲ ਲਾਲ ਲੂਲ ਹੁੰਦਾ ਅੰਦਰ ਵੱਜ ਕੇ।
ਅੰਦਰ ਹੀ ਰਹਿੰਦੀਆਂ ਵਾ। ਬਾਕੀ 2-4 ਦਿਨ ਅੰਦਰ ਬਾਹਰ ਹੋਈ ਤੇ ਆਪੇ ਇਹਦਾ ਰੰਗ ਕਾਲਾ ਹੋ ਜਾਣਾ ਪੂਰਾ।
ਹਾਂਜੀ
ਸੋਹਣੀ ਝੋਟੀ ਆ ਵੀ ਸਾਂਭੀ ਚੰਗੀ, ਰਾਜੀ ਆ ਪੂਰੀ।
ਹਰਪ੍ਰੀਤ ਭਾਜੀ, ਅੱਠੀ ਪੈਰੀ 3 ਕਿਲੋ ਦੁੱਧ ਆ।
ਇੱਕੋ ਟਾਈਮ ਦਾ ਹਨਾ।
ਹਾਂਜੀ, ਤੇ 4 ਮਹੀਨਿਆਂ ਦੀ ਕੋਈ ਵੀਰ ਆਪਣਾ ਡਾਕਟਰ ਲਿਆ ਕੇ ਚੈੱਕ ਕਰਾ ਲੇ।
ਇਹਨੇ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਦੁੱਧ ਇਹਨੇ 15-16 ਕਿਲੋ ਚਵਾਇਆ ਕਹਿੰਦੇ।
ਤੇ ਇਹਦਾ ਮੁੱਲ?
ਹਾਂ ਹਰਪ੍ਰੀਤ ਭਾਜੀ, ਝੋਟੀ ਦੀ ਹੈਗੀ ਆ 75,000 ਦੀ, ਪਰ ਜਾਇਜ਼ ਦੇ ਦੇਣੀ ਆ।
ਹਾਂਜੀ।
ਇਹਦਾ 370 ਚੋਂ ਛੱਡ ਦਾਂਗੇ।
ਅੱਛਾ, 70 ਚੋਂ 3 ਛੱਡ ਦੋ, 67,000 ਦੀ ਦੇ ਦੇਣੀ।
ਹਾਂਜੀ ਹਾਂਜੀ, 65 ਦੀ ਦੇ ਦਾਂਗੇ।
ਅੱਛਾ, 65,000 ਦੀ।
ਹਾਂਜੀ,
ਤੇ ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ। ਲੈ ਜਿਓ ਜੀ।
ਆ ਜਾਓ। ਹਰਪ੍ਰੀਤ ਭਾਜੀ, ਚੌਗੀ ਵੱਛੀ ਆ, ਪਹਿਲਾ ਸੂਆ,
ਪਹਿਲਾ ਸੂਆ, ਮੂੰਹ ਚਾਰ ਦੰਦ।
ਫਾਰਮ 'ਚ ਵੱਛੀ ਲਈ ਆ, ਬਾਹਲੀ ਚੰਗੀ ਦਿਖਾ ਦਿਓ, ਠੰਡੀ ਠੰਡੀ ਬੜੀ ਪੋਲੀ ਪਾਲੀ ਵੱਛੀ ਦਿਖਾ ਦਿਓ।
ਠੀਕ ਹੈ ਜੀ,
ਗਾਂ ਜਾਣ ਦਿਓ। ਬਾਜ ਦਾ ਬੱਚਾ ਹੀ ਆ ਹਰਪ੍ਰੀਤ ਭਾਜੀ।
ਠੀਕ ਹੈ, ਅੱਜ ਲੈ ਆਓ।
ਲੈ ਆਓ ਅੰਕਲ,
ਅੱਜ ਵੀ ਮਾਲ ਸਾਨੂੰ ਨਹੀਂ ਚੰਗਾ ਲੱਗਦਾ ਤੇ ਲੈਣ ਵਾਲੇ ਨੂੰ ਚੰਗਾ ਨੀ ਲੱਗਣਾ।
ਖਿਲਾਰੀ ਅੰਕਲ ਇੱਥੇ
ਮਾਲ ਸਾਡਾ ਤਾਂ ਭੁੱਖਾ ਜਿਹਾ ਡੰਗਰ ਸਾਡੇ ਤੋਂ।
ਦੰਦ ਦਿਖਾਈਏ ਮਾੜੇ ਜਿਹੇ।
ਸਾਡੇ ਪੁੱਤਰ।
ਛੱਡਿਓ। ਹਰਪ੍ਰੀਤ ਭਾਜੀ, ਪਿਓਰ ਚੌਗੀ ਆ।
ਪਿਓਰ ਚਾਰ ਦੰਦ ਹੈ, ਚੌਗੀ ਦੇ ਜੇ ਦਹੀਂ ਆ ਬਰਾਬਰ ਕਰਨਾ।
ਹਾਂਜੀ
ਹਾਂਜੀ
ਚਲੋ ਫਿਰ ਬੰਦ।
ਹਰਪ੍ਰੀਤ ਭਾਜੀ, ਆ ਹਲੇ ਮਾਲ ਭੁੱਖਾ ਭੁੱਖਾ ਵਾ, ਇਹ ਭਲਕੇ ਨੂੰ ਮਾਲ ਨੇ ਦੱਖ ਦੇਣੀ ਆ। ਵੱਛੀ ਦਿਖਾ ਦਿਓ ਲਾਗੇ ਤੋਂ, ਬਾਕੀ ਠੰਡੀ ਠੰਡੀ ਬੜੀ ਵੱਛੀ, ਪੋਲੀ ਪਾਲੀ ਬੜੀ ਵੱਛੀ। ਹਲੇ 20 ਦਿਨ ਦੀ ਹਰਪ੍ਰੀਤ ਭਾਜੀ ਕੱਚੀ ਆ ਵੱਛੀ।
ਠੀਕ ਹੈ ਜੀ।
ਹਾਂਜੀ
ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਭਾਜੀ, ਜਿੱਦਣ ਵੱਛੀ ਤਿਆਰ ਹੋ ਗਈ, ਵੱਛੀ ਤੇ 80,000 ਦੀ, ਪਰ ਹੁਣ ਜਾਇਜ਼ ਦੇਣੀ ਆ, ਫੌਜੀ ਫਾਰਮ ਤੇ ਉਹ ਰੇਟ ਨਹੀਂ, ਪੂਰੇ 70 ਦੀ ਦੇ ਦੇਣੀ ਵੱਛੀ, ਖੁਸ਼ੀ ਨਾਲ ਛੋਟ ਛਾਟ ਕਰਾਂਗੇ।
ਹਾਂਜੀ, ਕਿੰਨੇ ਦੇ? ਅੱਛਾ, 7। ਠੀਕ ਹੈ ਜੀ।
ਹਾਂਜੀ ਹਰਪ੍ਰੀਤ ਭਾਜੀ, ਇਹ ਆ ਗਈ ਹੈ ਜਲਸੀ ਦੇ ਵਿੱਚ, ਜਲਸੀ ਐਚ ਐਫ ਮਿਕਸ ਆ, ਗੱਭਣ ਆ, ਕੋਈ ਦਿਨ ਲੈ ਜੂ 5-6, 5 ਲੈ ਜੇ, 6 ਲੈ ਜੇ, ਬਾਕੀ ਠੰਡੀ ਠੰਡੀ ਬੜੀ, ਪੋਲੀ ਪਾਲੀ ਬੜੀ ਥੱਲਿਓਂ।
ਤੇ ਆਹ ਗੱਭਣ ਜੇ? ਅੱਛਾ ਅੱਛਾ, ਠੀਕ ਆ।
ਹਾਂਜੀ ਲੈ ਆਓ ਅੰਕਲ ਜੀ।
ਹਾਂਜੀ, ਲੈ ਆਓ। ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਰਪ੍ਰੀਤ ਭਾਜੀ, 10 ਕਿਲੋ ਤੋਂ ਬਾਹਰ ਹੀ ਵੱਛੀ ਚਵਾਊਗੀ।
ਠੀਕ ਆ।
ਹਾਂਜੀ
ਬੰਦ ਇਹਨੂੰ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ, ਵੱਛੀ 35,000 ਦੀ, ਇਹਦਾ 30,000 ਚੋਂ 1000 ਮਾਨ ਕਰਾਂਗੇ, 29 ਦੇ ਦਾਂਗੇ।
ਅੱਛਾ, 29,000 ਦੀ।
ਹਾਂਜੀ ਹਰਪ੍ਰੀਤ ਭਾਜੀ, ਗਾੜੀ ਵੱਡੀ ਵੈੜ ਆ ਗਈ ਹੈ ਸਾਹੀਵਾਲ ਦੇ ਵਿੱਚ ਮਿਕਸ।
ਅਜੇ ਆ ਸਾਰੀਆਂ ਰਹਿੰਦੀਆਂ ਗਾਵਾਂ। ਅੱਛਾ।
ਵੱਡੀ ਵੱਛੀ, ਕੱਦ ਕਾਠ ਵੱਛੀ ਦਾ ਵੇਖੋ ਕਿੰਨਾ ਚੰਗਾ, ਥਣ ਥਣ ਬਹੁਤ ਚੰਗਾ ਲੱਗਾ, ਗੁਲਾਬੀ ਥਣ ਆ।
ਅੱਛਾ, ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਰਪ੍ਰੀਤ ਭਾਜੀ, ਇਹ ਵੱਛੀ ਦੂਜਾ ਸੂਆ, ਘਰ ਵਾਲੇ ਕਹਿੰਦੇ ਆਪਾਂ 12 ਕਿਲੋ ਚੋਇਆ ਵਾ, ਤੇ ਐਤਕਾਂ ਕੋਈ ਵੀਰ ਆਪਣੀ ਸਮਝ ਲਾ ਲੇ, ਇਹ ਅਗਲੇ ਦੀ ਸੇਵਾ ਤੇ ਆ।
ਹਾਂਜੀ। ਅੱਛਾ,
ਇਹ 15 ਵੀ ਕਰ ਸਕਦੀ ਹੈ, 13 ਵੀ ਕਰ ਸਕਦੀ ਹੈ, ਵੀਰ ਦੀ ਸੇਵਾ।
ਲੈ ਜਾ। ਠੀਕ ਆ।
ਹਾਂਜੀ
ਬਾਕੀ ਥਣ ਉਤਰਾ ਇਹਦੇ ਕੋਲ ਵੀ ਚੰਗਾ ਲੱਗਾ ਆ, ਕੱਦ ਕਾਠ ਵੀ ਚੰਗਾ ਆ।
ਹਾਂਜੀ, ਗੱਲ ਹਰਪ੍ਰੀਤ ਭਾਜੀ ਸੇਵਾ ਦੀ ਆ, ਕੋਈ ਵੀਰ ਸੇਵਾ ਕਰੂ ਵੱਧ ਵੀ ਚਵਾ ਸਕਦਾ।
ਹਾਂਜੀ ਹਾਂਜੀ। ਤੇ ਇਹਦਾ ਮੁੱਲ?
ਹਰਪ੍ਰੀਤ ਭਾਜੀ, ਵੈੜ ਤੇ 40,000 ਦੀ, ਪਰ ਜਾਇਜ਼ ਦੇ ਦੇਣੀ ਆ, ਸਾਨੂੰ ਜਾਇਜ਼ ਮਿਲੀ ਆ।
ਹਾਂਜੀ।
ਹਰਪ੍ਰੀਤ ਭਾਜੀ, 32,000 ਦੀ ਦੇ ਦੇਣੀ, 1000 ਖੁਸ਼ੀ ਨਾਲ ਛੋਟ ਕਰਾਂਗੇ, 31 ਦੀ ਦੇ ਦਾਂਗੇ।
ਅੱਛਾ, 32,000 ਦੀ। ਠੀਕ ਆ।
ਸਗਣਾ ਦਾ ਕੰਮ।
ਤੇ ਹੁਣ ਇੱਕ ਆ ਵੀ ਜਰਸੀ ਤੁਹਾਨੂੰ ਦਿਖਾਉਣੀ,
ਹਰਪ੍ਰੀਤ ਭਾਜੀ, ਯਾਰ ਸ਼ਹਿਰ ਵਛੀ, ਆਰ ਸ਼ਹਿਰ ਜਲਸੀ ਆ।
ਮੀਡੀਅਮ ਜਿਹਾ ਕੱਦ ਆ, ਥੱਲਿਓਂ ਚੰਗੀ ਭਰੂਗੀ ਉਸ ਤਰ੍ਹਾਂ।
ਹਰਪ੍ਰੀਤ ਭਾਜੀ, ਇਹ ਵੱਛੀ 20 ਦਿਨ ਦੀ ਕੱਚੀ ਆ ਹਲੇ।
ਠੀਕ ਆ, ਅੱਜ ਲੈ ਆਓ।
ਹਾਂਜੀ,
ਕੱਦ ਇਹਦਾ ਛੋਟਾ ਹੀ ਆ,
ਪਰ ਹਰਪ੍ਰੀਤ ਭਾਜੀ ਵੱਛੀ ਕਰੀ ਆ, ਬਾਜ ਦਾ ਬੱਚਾ ਹੀ।
ਸਾਂਭੀ ਸੁੰਭੀ ਚੰਗੀ ਆ। ਇਹ ਤੇ ਕਿੰਨਾ ਕੱਢੀ ਜਾਊਗੀ ਦੁੱਧ?
ਹਰਪ੍ਰੀਤ ਭਾਜੀ, ਵੱਛੀ 12 ਕਿਲੋ ਪਾਈ ਜਾਊਗੀ।
ਠੀਕ ਆ।
ਹਾਂਜੀ
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ, ਵੈੜ 35,000 ਦੀ, ਇਹ ਵੀ 32 ਦੀ ਦੇ ਦੇਣੀ, 31 ਦੀ ਦੇ ਦਾਂਗੇ, 31 ਦੀ ਜਾਣ ਦਾਂਗੇ ਜੀ।
32। ਅੱਛਾ, ਇਹ ਵੀ 31 ਦੀ।
ਗਾੜੀ ਆ ਗਈ ਝੁੰਗੀ, ਪੁਰਾਣੇ ਬੁੱਢੇ ਕਹਿੰਦੇ ਬੋਲਦਾ ਹੋਵੇ ਦਰਿਆਓਂ ਲੱਲੋ ਪਾਰ ਹੋਵੇ, ਝੁੰਗਾ ਬੋਲਦਾ ਹੋਵੇ।
ਹਾਂ ਹਾਂ ਹਾਂ, ਠੰਡੀ ਠੰਡੀ ਬੜੀ ਆ।
ਠੀਕ ਹੈ ਜੀ।
ਹਾਂਜੀ, ਚਿੱਟੇ ਸਿੰਗਾਂ ਵਾਲੀ ਵੱਛੀ ਆ ਹਰਪ੍ਰੀਤ ਭਾਜੀ, ਚਿੱਟੇ ਸਿੰਗਾਂ ਵਾਲੀ।
ਉਧਰ ਨੂੰ ਤੋਰ ਦੋ, ਉਧਰ ਨੂੰ। ਠੀਕ ਹੈ ਜੀ।
ਇਹੋ ਜਿਹੀਆਂ ਵੈੜਾਂ ਲੱਭਦੀਆਂ ਨਹੀਂ ਆ।
ਇਹ ਤਿਆਰ ਹੀ ਆ, ਇਹਨੇ ਥੋੜਾ ਟਾਈਮ ਹੀ ਖੜਨਾ।
ਨਹੀਂ, ਇਹ ਸੂਈ ਆ ਹਰਪ੍ਰੀਤ ਭਾਜੀ।
ਅੱਛਾ, ਇਹ ਸੂਈ ਆ,
ਹਾਂਜੀ
ਮਾਰੇ ਬੱਚੀ ਆ ਤੇ ਦੁੱਧ ਮੌਕੇ ਤੇ 14 ਕਿਲੋ ਥੱਲੇ ਆ ਸਟਾਰਟਿੰਗ ਹੀ।
ਤਿਆਰ ਜਿਹੜਾ।
ਹਾਂਜੀ ਹਾਂਜੀ।
ਹਰਪ੍ਰੀਤ ਭਾਜੀ, ਬਾਹਲੀ ਚੰਗੀ ਆ, ਜਾਣ ਦੋ।
ਕਿੰਨੇ ਚਿਰ ਦੀ ਸੂਈ ਆ ਇਹ?
ਇਹਨੂੰ ਪੰਜਵਾਂ ਕੁ ਦਿਨ ਸੂਈ ਨੂੰ ਹੈਗਾ ਜੀ।
ਵੱਛੀ ਇਹਦੇ ਮਗਰ ਯਾਰ ਸ਼ਹਿਰ ਦੀ।
ਤੇ ਇਹ ਕਿੰਨਾ ਕਰੀ ਜਾਊਗੀ ਦੁੱਧ?
ਦੁੱਧ ਇਹ 14 ਕਿਲੋ ਇਸ ਟਾਈਮ ਰੈਡੀ, 15-16 ਚ ਆਈ ਜਾਊਗੀ।
ਠੀਕ ਆ।
ਹਾਂਜੀ,
ਥੱਲਿਓਂ ਚੰਗੀ ਬਣੀ ਆ ਉਸ ਤਰ੍ਹਾਂ। ਤੇ ਇਹ
ਇਹਦਾ ਹਰਪ੍ਰੀਤ ਭਾਜੀ ਫੋਨ ਤੇ ਕਰਾਂਗੇ, ਇਹਦੀ ਗੱਲਬਾਤ ਚਲੀ ਜਾਣ ਡਈ ਆ।
ਅੱਛਾ, ਤੇ ਹੁਣ ਇਹ ਕੰਡ ਤੇ ਰਹਿ ਗਈ ਜੀ।
ਹਾਂਜੀ, ਇੱਕ ਆ ਹਰਪ੍ਰੀਤ ਭਾਜੀ 8 ਮਹੀਨਿਆਂ ਦੀ ਗੱਭਣ ਆ, ਤੇ ਦੁੱਧ ਨਹੀਂ ਦਿੰਦੀ, ਦੁੱਧੋਂ ਡਰਾਈ ਹੋ ਗਈ ਆ।
ਅੱਛਾ। ਅੱਛਾ,
ਹਾਂਜੀ,
ਅੱਜ ਲੈ ਆਓ। ਇਹ 8 ਮਹੀਨਿਆਂ ਦੀ ਗੱਭਣ ਦੱਸਦੇ ਆ।
ਕੋਈ ਵੀਰ ਆਪਣਾ ਡਾਕਟਰ ਲਿਆ ਕੇ ਭਾਵੇਂ ਚੈੱਕ ਕਰਾ ਲੇ।
ਠੀਕ ਆ।
ਹਾਂਜੀ, ਇਹ ਵੀ ਹਰਪ੍ਰੀਤ ਭਾਜੀ ਜਾਇਜ਼ ਦੇ ਦੇਣੀ ਆ, ਇਹ 27,000 ਦੀ ਜੈਸਨ ਉਹ ਦੇ ਦੇਣੀ ਆ।
ਠੀਕ ਆ। ਅੱਛਾ, 27,000 ਦੀ।
ਹਾਂਜੀ ਹਾਂਜੀ, ਆ ਫੜੋ ਅੰਕਲ ਗਾੜੀ।
ਠੀਕ ਆ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਵੀਰ ਜੀ ਇੱਥੇ,
ਆਪਣੀ ਤਸੱਲੀ ਕਰਕੇ ਕੋਈ ਖੜਿਆ ਨਾ।
ਹਾਂਜੀ, ਇੱਥੇ ਵੇਖ ਚਾਖ ਕੇ ਖੜੋ, ਜਿਹੜੀਆਂ ਤੋਕੜਾਂ ਗੱਬਣਾ ਚੈੱਕ ਕਰਾ ਲਓ, ਸੱਜਰਾਂ ਆਪਣੀਆਂ ਪਾਸ ਕਰ ਲਓ, ਗੱਬਣਾ ਆਪਣੀਆਂ ਭਾਵੇਂ ਵੀਡੀਓ ਕਾਲ ਤੇ ਨਹੀਂ ਕਿਸੇ ਵੀਰ ਕੋ ਆਈਆਂ ਜਾਂਦੀਆਂ ਪਾਸ ਕਰ ਲੇ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਆਪਣੀ ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ,
ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ।
ਤੇਰਾ ਹੀ ਕੰਮ।
ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਕਿਸੇ ਦੀ ਗਰੰਟੀ ਤੇ ਤੇ ਜਾਂ ਬਿਨਾਂ ਚਵਾਈ ਤੋਂ ਪਸ਼ੂ ਲੈ ਜਾਓ।
ਇਹਨੂੰ ਵਾੜ ਅੰਦਰ, ਉੱਥੇ ਪੱਠੇ।